Welcome to my channel.
ਛੇਵੀਂ ਅਸ਼ਟਪਦੀ। ਗਉੜੀ ਸੁਖਮਨੀ ਮਹੱਲਾ ਪੰਜਵਾਂ। ਸ਼ਲੋਕ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਮੇਰਾ ਕਾਮ, ਕ੍ਰੋਧ, ਲੋਭ ਤੇ ਮੋਹ ਨਾਸ਼ ਹੋ ਜਾਵੇ। ਸਤਿਗੁਰ ਜੀ ਨੇ ਜੀਵਾਂ ਦੇ ਕਲਿਆਣ ਵਾਸਤੇ ਇਸ ਸ਼ਲੋਕ ਵਿੱਚ ਪ੍ਰਭੂ ਅੱਗੇ ਬੇਨਤੀ ਕੀਤੀ ਹੈ ਕਿ ਹੇ ਪ੍ਰਭੂ, ਇਹਨਾਂ ਨੂੰ ਵਿਨਾਸ਼ ਕਰਨ ਵਾਸਤੇ ਜੀਵ ਤੇਰੀ ਸ਼ਰਨ ਹਨ, ਤੂੰ ਇਹਨਾਂ ਤੇ ਕਿਰਪਾ ਕਰ। ਅਸ਼ਟਪਦੀ। ਜੈ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਜਿਸ ਦੀ ਕਿਰਪਾ ਨਾਲ ਤੂੰ ਕਈ ਪ੍ਰਕਾਰ ਦੇ ਭੋਜਨ ਖਾਂਦਾ ਹੈ। ਤਿਸ ਠਾਕੁਰ ਕੋ ਰਖ ਮਨ ਮਾਹੇ, ਉਸ ਮਾਲਕ ਨੂੰ ਮਨ ਵਿੱਚ ਸਦਾ ਯਾਦ ਰੱਖ। ਜੈ ਪ੍ਰਸਾਦ ਸੁਗੰਧ ਤਨ ਲਾਵੈ, ਜਿਸ ਦੀ ਕਿਰਪਾ ਨਾਲ ਤੂੰ ਸਰੀਰ ਨੂੰ ਖੁਸ਼ਬੂਦਾਰ ਸੁਗੰਧੀ ਆਦਿਕ ਲਾਉਂਦਾ ਹੈ। ਤਿਸ ਕੋ ਸਿਮਰਤ ਪਰਮਗਤ ਪਾਵੈ, ਉਸ ਨੂੰ ਸਿਮਰਨ ਕਰਕੇ ਤੂੰ ਮੁਕਤੀ ਪਾਵੇਂਗਾ। ਜੈ ਪ੍ਰਸਾਦ ਬਸੇ ਸੁਖ ਮੰਦਰ, ਜਿਸ ਦੀ ਕਿਰਪਾ ਨਾਲ ਸੁਖ ਦੇਣ ਵਾਲੇ ਮੰਦਰਾਂ ਵਿੱਚ ਵਸਦਾ ਹੈ। ਤਿਸੇ ਧਿਆਏ ਸਦਾ ਮਨ ਅੰਦਰ, ਉਸ ਨੂੰ ਸਦਾ ਹੀ ਮਨ ਦੇ ਅੰਦਰ ਯਾਦ ਕਰ। ਜੈ ਪ੍ਰਸਾਦ ਗ੍ਰਹਿ ਸੰਤ ਸੁਖ ਵਸਨਾ, ਜਿਸ ਦੀ ਕਿਰਪਾ ਨਾਲ ਤੂੰ ਘਰ ਵਿੱਚ ਸੁਖ ਨਾਲ ਵਸਦਾ ਹੈ। ਆਠ ਪਹਿਰ ਸਿਮਰੋ ਤਿਸ ਰਸਨਾ, ਉਸ ਦਾ ਜੀਭਾਂ ਨਾਲ ਅੱਠੇ ਪਹਿਰ ਸਿਮਰਨ ਕਰ। ਜੈ ਪ੍ਰਸਾਦ ਰੰਗ ਰਸ ਭੋਗ, ਜਿਸ ਦੀ ਕਿਰਪਾ ਨਾਲ ਤੂੰ ਅਨੇਕ ਪ੍ਰਕਾਰ ਦੇ ਰੰਗ ਤਮਾਸ਼ੇ ਵੇਖ ਰਿਹਾ ਹੈ ਅਤੇ ਪਦਾਰਥਾਂ ਦੇ ਰਸ ਭੋਗ ਰਿਹਾ ਹੈ। ਨਾਨਕ ਸਦਾ ਧਿਆਈਏ ਧਿਆਵਨ ਜੋਗ। ਗੁਰੂ ਜੀ ਕਥਨ ਕਰਦੇ ਹਨ, ਉਸ ਪਰਮਾਤਮਾ ਦਾ ਸਦਾ ਹੀ ਸਿਮਰਨ ਕਰ, ਉਹ ਸਿਮਰਨ ਯੋਗ ਹੈ। ਜੈ ਪ੍ਰਸਾਦ ਪਾਟ ਪਟੰਬਰ ਹਢਾਵੈ, ਜਿਸ ਦੀ ਕਿਰਪਾ ਕਰਕੇ ਤੂੰ ਸੂਤੀ ਤੇ ਰੇਸ਼ਮੀ ਕੱਪੜੇ ਹਢਾਉਂਦਾ ਹੈ, ਪਾਉਂਦਾ ਹੈ। ਤਿਸੇ ਤਿਆਗ ਕਤੈ ਵਰ ਲੁਭਾਵੈ, ਉਸ ਨੂੰ ਛੱਡ ਕੇ ਤੂੰ ਹੋਰ ਕਿੱਥੇ ਲਲਚਾ ਰਿਹਾ ਹੈ। ਜੈ ਪ੍ਰਸਾਦ ਸੁਖ ਸੇਜ ਸੋਈਜੈ, ਜਿਸ ਦੀ ਕਿਰਪਾ ਕਰਕੇ ਤੂੰ ਸੇਜਾਂ ਉੱਤੇ ਸੁਖ ਨਾਲ ਸੌਂਦਾ ਹੈ। ਮਨ ਆਠ ਪਹਿਰ ਤਾ ਕਾ ਜਸ ਗਾਵੀਜੈ, ਹੇ ਮਨ, ਅੱਠੇ ਪਹਿਰ ਉਸ ਦਾ ਜਸ ਗਾਓ।
ਜੈ ਪ੍ਰਸਾਦ ਤੁਝ ਸਭ ਕੋ ਮਾਨੈ, ਜਿਸ ਦੀ ਕਿਰਪਾ ਕਰਕੇ ਤੈਨੂੰ ਸਭ ਕੋਈ ਆਦਰ ਦਿੰਦਾ ਹੈ। ਮੁਖ ਤਾ ਕੋ ਜਸ ਰਸਨ ਬਖਾਨੈ, ਉਸ ਦਾ ਮੂੰਹ ਤੋਂ ਜੀਭਾਂ ਨਾਲ ਜਸ ਉਚਾਰੋ। ਜੈ ਪ੍ਰਸਾਦ ਤੇਰੋ ਰਹਤਾ ਧਰਮ, ਜਿਸ ਦੀ ਕਿਰਪਾ ਨਾਲ ਤੇਰਾ ਧਰਮ ਰਹਿੰਦਾ ਹੈ। ਮਨ ਸਦਾ ਧਿਆਏ ਕੇਵਲ ਪਾਰ ਬ੍ਰਹਮ, ਹੇ ਮਨ, ਤੂੰ ਸਦਾ ਉਸ ਪਰਮਾਤਮਾ ਦਾ ਸਿਮਰਨ ਕਰ। ਪ੍ਰਭ ਜੀ ਜਪਤ ਦਰਗਹਿ ਮਾਨ ਪਾਵੈ, ਪ੍ਰਭੂ ਜੀ ਦਾ ਜਪ ਕਰਕੇ ਦਰਗਾਹ ਵਿੱਚ ਆਦਰ ਪਾਵੇਂਗਾ। ਨਾਨਕ ਪਤ ਸੇਤੀ ਘਰ ਜਾਵੈ। ਅਤੇ ਗੁਰੂ ਜੀ ਫਰਮਾਉਂਦੇ ਹਨ, ਇੱਜ਼ਤ ਨਾਲ ਆਪਣੇ ਘਰ ਵਿੱਚ ਜਾਵੇਂਗਾ। ਜੈ ਪ੍ਰਸਾਦ ਆਰੋਗ ਕੰਚਨ ਦੇਹੀ, ਜਿਸ ਦੀ ਕਿਰਪਾ ਨਾਲ ਤੇਰੀ ਰੋਗ ਰਹਿਤ ਸੋਨੇ ਵਰਗੀ ਸੁੰਦਰ ਦੇਹੀ ਹੈ, ਸਰੀਰ ਹੈ। ਲਿਵ ਲਾਵੋ ਤਿਸ ਰਾਮ ਸਨੇਹੀ, ਉਸ ਪਿਆਰੇ ਪ੍ਰਭੂ ਨਾਲ ਤੂੰ ਬਿਰਤੀ ਨੂੰ ਜੋੜ। ਜੈ ਪ੍ਰਸਾਦ ਤੇਰਾ ਓਲਾ ਰਹਿਤ, ਜਿਸ ਦੀ ਕਿਰਪਾ ਨਾਲ ਤੇਰਾ ਪਰਦਾ ਢਕਿਆ ਰਹਿੰਦਾ ਹੈ। ਮਨ ਸੁਖ ਪਾਵੇ ਹਰ ਹਰ ਜਸ ਕਹਿਤ, ਹੇ ਮਨ, ਉਸ ਹਰੀ ਦਾ ਹਰ ਜਸ ਕਰਦਾ ਹੋਇਆ ਤੂੰ ਸੁਖ ਪਾਵੇਂਗਾ। ਜੈ ਪ੍ਰਸਾਦ ਤੇਰਾ ਸਗਲ ਛਿਦ ਢਾਕੈ, ਜਿਸ ਦੀ ਕਿਰਪਾ ਨਾਲ ਤੇਰੇ ਸਾਰੇ ਦੋਸ਼ ਢਕੇ ਜਾਂਦੇ ਹਨ। ਮਨ ਸਰਨੀ ਪਰ ਠਾਕੁਰ ਪ੍ਰਭ ਤਾਕੈ, ਹੇ ਮਨ, ਉਸ ਪ੍ਰਭੂ ਦੀ ਤੂੰ ਸ਼ਰਨੀ ਪੈ। ਜੇ ਪ੍ਰਸਾਦ ਤੁਝ ਕੋ ਨਾ ਪਹੁੰਚੇ, ਜਿਸ ਦੀ ਕਿਰਪਾ ਨਾਲ ਤੈਨੂੰ ਕੋਈ ਨਹੀਂ ਪਹੁੰਚ ਸਕਦਾ, ਬਰਾਬਰੀ ਕਰ ਸਕਦਾ। ਮਨ ਸਾਥ ਸਾਥ ਸਿਮਰੇ ਪ੍ਰਭੂ ਉੱਚੈ, ਹੇ ਮਨ, ਉਸ ਉੱਚੇ ਪ੍ਰਭੂ ਨੂੰ ਸਵਾਸ ਸਵਾਸ ਸਿਮਰ। ਜੈ ਪ੍ਰਸਾਦ ਪਾਈ ਦੁਰਲਭ ਦੇਹ, ਜਿਸ ਦੀ ਕਿਰਪਾ ਨਾਲ ਤੂੰ ਇਹ ਦੁਰਲਭ ਮਾਨੁਖਾ ਦੇਹੀ ਪ੍ਰਾਪਤ ਕੀਤੀ ਹੈ। ਨਾਨਕ ਤਾ ਕੀ ਭਗਤ ਕਰੇ। ਗੁਰੂ ਜੀ ਕਥਨ ਕਰਦੇ ਹਨ, ਹੇ ਮਨ, ਤੂੰ ਉਸ ਦੀ ਭਗਤੀ ਕਰ, ਉਸ ਪਰਮਾਤਮਾ ਨੂੰ ਯਾਦ ਕਰ। ਜੈ ਪ੍ਰਸਾਦ ਆਭੂਖਨ ਪਹਿਰੀਜੈ, ਜਿਸ ਦੀ ਕਿਰਪਾ ਨਾਲ ਤੂੰ ਗਹਿਣੇ ਕੈਂਠੇ ਪਹਿਨਦਾ ਹੈ। ਮਨ ਤਿਸ ਸਿਮਰਤ ਕਿਉ ਆਲਸ ਕੀਜੈ, ਹੇ ਮਨ, ਉਸ ਨੂੰ ਸਿਮਰਨ ਲੱਗਿਆਂ ਆਲਸ ਕਿਉਂ ਕਰਦਾ ਹੈ? ਜੈ ਪ੍ਰਸਾਦ ਅਸਵ ਹਸਤ ਅਸਵਾਰੀ, ਜਿਸ ਦੀ ਕਿਰਪਾ ਨਾਲ ਤੂੰ ਘੋੜੇ ਹਾਥੀਆਂ ਦੀ ਅਸਵਾਰੀ ਕਰਦਾ ਹੈ, ਗੱਡੀਆਂ ਮੋਟਰਾਂ ਵਿੱਚ ਘੁੰਮਦਾ ਹੈ। ਮਨ ਤਿਸ ਪ੍ਰਭ ਕੋ ਕਬੂ ਨਾ ਬਿਸਾਰੀ, ਹੇ ਮਨ, ਉਸ ਮਾਲਕ ਨੂੰ ਤੂੰ ਕਦੇ ਨਾ ਭੁਲਾਵੀਂ। ਜੈ ਪ੍ਰਸਾਦ ਬਾਗ ਮਿਲਖ ਧਨਾ, ਜਿਸ ਦੀ ਕਿਰਪਾ ਨਾਲ ਤੇਰੇ ਪਾਸ ਬਾਗ ਬਗੀਚੇ ਜਗੀਰਾਂ ਤੇ ਧਨ ਹਨ।
ਰਾਖ ਪਰੋਇ ਪ੍ਰਭ ਆਪਣੇ ਮਨਾ, ਉਸ ਨੂੰ ਆਪਣੇ ਮਨ ਵਿੱਚ ਜੋੜ ਕੇ ਰੱਖ। ਜਿਨ ਤੇਰੀ ਮਨ ਬਣਤ ਬਣਾਈ, ਹੇ ਮਨ, ਜਿਸਨੇ ਤੇਰੇ।